ਇਹ ਦੋ ਹਜ਼ਾਰ ਉੱਨੀ ਮਾਡਲ ਆ, ਤਿੰਨ ਸਪੀਡ ਕੀਤਾ ਹੋਇਆ, ਪੰਜਾਬ ਨੰਬਰ ਆ ਪੀ ਵੀ ਤੇਰਾਂ ਸੰਗਰੂਰ ਦਾ।
ਹਾਂਜੀ। ਹਾਂਜੀ।
ਇਹ ਮਾਡਲ ਆ ਜੀ ਦੋ ਹਜ਼ਾਰ ਬਾਈ, ਤਿੰਨ ਸਪੀਡ ਹੈ, ਸੱਤ ਅੱਠ ਸੌ ਘੰਟਾ ਚੱਲੇ।
ਹਾਂਜੀ। ਹਾਂਜੀ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ, ਬਠਿੰਡਾ ਨੰਬਰ ਆ।
ਹਾਂਜੀ। ਠੀਕ ਹੈ ਜੀ।
ਹਾਂ, ਟਾਇਰ ਪਿਛਲੇ ਨਵੇਂ ਪਵਾਏ ਆਪਾਂ। ਇਹ ਦੋ ਹਜ਼ਾਰ ਬਾਈ ਮਾਡਲ ਆ ਜੀ, ਟੂ ਸਪੀਡ ਆ।
ਹਾਂਜੀ। ਠੀਕ ਹੈ ਜੀ।
ਮੂਹਰਲੇ ਟਾਇਰ ਸ਼ੌਂਕ ਨਾਲ ਬੰਦੇ ਨੇ ਵੱਡੇ ਪਵਾਏ ਆ, ਨੌ ਸੋਲਾਂ ਦੇ।
ਠੀਕ ਹੈ ਜੀ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ talwandisabhotractormandi ਤੇ, ਜਿੱਥੇ ਬਾਈ ਕਾਲਾ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਹੈ ਬਾਈ?
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ ਜੀ? ਵਧੀਆ ਜੀ, ਵਧੀਆ ਵਧੀਆ ਜੀ, ਵਧੀਆ।
ਘੈਂਟ ਆ ਗੱਲਬਾਤ ਤੇ ਵਧੀਆ।
ਤੁਸੀਂ ਦੱਸੋ?
ਕਿੰਨੇ ਕੁ ਟਰੈਕਟਰ ਨੇ?
ਅੱਜ ਚਾਰ ਕੁ ਲੈ ਕੇ ਆਏ ਆ, ਬਾਕੀ ਮੀਂਹ ਕਰਕੇ ਘਰੇ ਛੱਡੇ ਤਿੰਨ।
ਚਾਰ ਘਰੇ ਛੱਡੇ, ਕਾਪੀ ਕਾਗਜ਼ਾਂ ਦੇ, ਇੰਜਨ ਗੇਅਰ ਹਾਂ
ਹਾਂਜੀ, ਇੱਕ ਨੰਬਰ ਪੰਜਾਬ ਪੰਜਾਬ ਨੰਬਰ, ਹਾਂ, ਫੁੱਲ ਗਾਰੰਟੀ, ਆਪਾਂ ਮੈਂ ਬੰਦਾ ਬਾਹ ਕੇ ਲੈ ਜੇ।
ਬਾਹ ਕੇ ਲੈ ਜੇ ਚਾਹੇ।
ਹਾਂਜੀ, ਪਿੰਡ ਆਪਣਾ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਲੋਕੇਸ਼ਨ ਕੀ ਪੈ ਜਾਂਦੀ ਹੈ? ਠੀਕ
ਟਰੈਕਟਰ ਆਪਣੇ ਤਲਵੰਡੀ ਸਾਬੋ ਹੁੰਦੇ ਆ ਨੌਰੇ 'ਚ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਪਾਂ ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਹਾਂ, ਇਹਦੇ ਬਾਰੇ ਕੱਖ ਨਹੀਂ ਦੱਸੀ ਜਰਾ ਖੁੱਲ੍ਹ।
ਇਹ ਦੋ ਹਜ਼ਾਰ ਉੱਨੀ ਮਾਡਲ ਆ, ਤਿੰਨ ਸਪੀਡ ਕੀਤਾ ਹੋਇਆ, ਪੰਜਾਬ ਨੰਬਰ ਆ ਪੀ ਵੀ ਤੇਰਾਂ ਸੰਗਰੂਰ ਦਾ, ਫਸਟ ਓਨਰ ਆ।
ਹਾਂਜੀ। ਹਾਂਜੀ। ਅੱਛਾ ਜੀ। ਠੀਕ ਹੈ।
ਹਾਂਜੀ, ਇੰਜਣ ਗੇਅਰ ਦਾ ਫੁੱਲ ਚੰਗਾ ਜੀ।
ਇੰਜਨ ਗੇਅਰ ਦਾ ਤੇ ਟਾਇਰਾਂ ਦੀ ਕੰਡੀਸ਼ਨ?
ਟਾਇਰ ਬੰਦੇ ਨੇ ਬੀ ਕੇ ਟੀ ਦੇ ਚਾਰੇ ਨਵੇਂ ਪਾਏ ਆ ਦੁਬਾਰੇ।
ਚੌਕੜਾ ਟਾਇਰ ਰੁਪਿਆ ਪਏ ਨੇ ਬਾਈ, ਰੇਡੀਅਲ ਟਾਇਰ ਨੇ ਮੂਹਰਲੇ ਤੇ ਕਨੋਪੀ ਛਾਤਰੀ ਲੱਗੀ ਹੋਈ ਹੈ ਤੇ ਅਲੱਗ ਤੋਂ ਕਲੱਚ ਵਾਲਾ ਡਬਲ ਡਿਸਟ੍ਰੀਬਿਊਟਰ ਚ ਹਨਾ, ਦੇਗੀ ਚੁੱਲ੍ਹੇ ਚ ਆ ਗਿਆ, ਦੇਗੀ ਚੁੱਲ੍ਹੇ ਵਾਲਾ ਆ ਗਿਆ।
ਹਾਂ, ਆ ਰੇਡੀਅਲ ਟਾਇਰ ਕਰਕੇ ਦੁਬਾਰੇ ਕਨੋਪੀ ਛਤਰੀ ਲੱਗੀ। ਹਾਂ, ਫਾਈਵ ਸਟਾਰ। ਹਾਂਜੀ,
ਤੇ ਮਾਡਲ ਤੇ ਰੇਟ ਕਿੰਨਾ ਇਹਦਾ ਬਾਈ?
ਮਾਡਲ ਦੋ ਹਜ਼ਾਰ ਉੱਨੀ, ਰੇਟ ਛੇ ਪੱਚੀ।
ਛੇ ਲੱਖ ਪੱਚੀ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਪੰਦਰਾਂ ਸਪੀਟਾਂ 'ਚ ਦੇਗੀ ਚੁੱਲ੍ਹੇ ਵਾਲਾ ਰਿਵਰਸ ਪੀਟੀਓ, ਇਹਦੇ ਬਾਰੇ ਦੱਸੀ ਬਾਈ।
ਇਹ ਮਾਡਲ ਆ ਜੀ ਦੋ ਹਜ਼ਾਰ ਬਾਈ, ਤਿੰਨ ਸਪੀਡ ਹੈ, ਸੱਤ ਅੱਠ ਸੌ ਘੰਟਾ ਚੱਲੇ ਜੀ, ਨਾਲ ਦੀ ਟਾਇਰ ਟੱਪਾ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਫੁੱਲ ਚੰਗਾ ਟਰੈਕਟਰ।
ਪੂਰਾ ਚੰਗਾ ਟਰੈਕਟਰ ਹੈ।
ਹਾਂਜੀ ਹਾਂਜੀ, ਫੁੱਲ ਚੰਗਾ ਜੀ।
ਤੇ ਇੰਜਨ ਗੇਅਰ ਦਾ ਵੀ ਉਨਾ ਹੀ ਚੰਗਾ, ਰੰਗ ਪੇਂਟ ਦਾ
ਰੰਗ ਪੇਂਟ ਦਾ ਸਾਰਾ ਰੀਜਨਲ, ਚੱਲੇ ਹੀ ਥੋੜਾ ਜੀ ਟਰੈਕਟਰ, ਨਵਾਂ ਟਰੈਕਟਰ।
ਸਾਰਾ ਚੱਲੇ ਹੀ ਥੋੜਾ ਬਾਈ ਕਹਿੰਦਾ, ਸਾਰਾ ਰੇਨ ਵਾਲਾ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਅਲੱਗ ਤੋਂ ਕਲੱਚ ਵਾਲਾ ਡਬਲ ਡਿਸਟ੍ਰੀਬਿਊਟਰ, ਮਗਰਿਆਟਾਂ ਤੇ ਟਿਪ ਵਗੈਰਾ ਚੜੀ ਹੋਈ ਹੈ। ਤੇ ਮਾਡਲ ਤੇ ਬਾਈ ਰੇਟ?
ਮਾਡਲ ਦੋ ਹਜ਼ਾਰ ਬਾਈ ਹੈ ਜੀ, ਪੀ ਬੀ ਨੰਬਰ ਆ, ਪੀ ਬੀ ਤੇਰਾਂ ਸੰਗਰੂਰ ਦਾ।
ਹਾਂਜੀ। ਠੀਕ ਹੈ ਜੀ।
ਹਾਂ, ਥ੍ਰੀ ਰੇਟ ਆ ਜੀ ਸੱਤ ਲੱਖ ਬਾਹਠ ਹਜ਼ਾਰ, ਇਹ ਦੇ ਦਾਂਗੇ ਸੱਤ ਲੱਖ ਚਾਲੀ ਹਜ਼ਾਰ ਦਾ।
ਰੇਟ ਦੇਣਾ ਕਿੰਨੇ ਦਾ? ਸੱਤ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਫੇਰ ਐਫ ਏ ਰਿਵਰਸ ਪੀਟੀਓ ਦੱਸੀ ਬਾਈ।
ਇਹ ਜੀ ਦੋ ਹਜ਼ਾਰ ਤੇਰਾਂ ਮਾਡਲ ਆ, ਬਠਿੰਡਾ ਨੰਬਰ ਆ।
ਹਾਂਜੀ। ਠੀਕ ਹੈ ਜੀ।
ਹਾਂ, ਟਾਇਰ ਪਿਛਲੇ ਨਵੇਂ ਪਵਾਏ ਆਪਾਂ।
ਠੀਕ ਹੈ ਜੀ।
ਹਾਂਜੀ, ਇੰਜਣ ਗੇਅਰ ਦਾ ਫੁੱਲ ਚੰਗਾ ਬਣਦਾ, ਚਲਾ ਕੇ ਵਾਹ ਕੇ ਫਿਰ ਲਿਜਾ ਸਕਦਾ।
ਇੰਜਨ ਗੇਅਰ ਦਾ ਹਾਂ ਠੀਕ ਹੈ, ਡਬਲ ਡਿਸਟ੍ਰੀਬਿਊਟਰ ਚ ਹੈ, ਡਬਲ ਡਿਸਟ੍ਰੀਬਿਊਟਰ ਚ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
ਹਾਂਜੀ, ਡਬਲ ਡਿਸਟ੍ਰੀਬਿਊਟਰ, ਵੱਡੀਆਂ ਹੱਬਾਂ, ਟੌਪ ਆ।
ਰੰਗ ਪੇਂਟ ਦਾ ਵੀ ਰੇਜ ਨਾਲ ਹੈ, ਰੰਗ ਪੇਂਟ ਦਾ ਵੀ ਬਾਈ ਰੇਜ ਨਾਲ ਹੈ।
ਹਾਂਜੀ, ਰੀਜਨਲ ਆ ਜੀ ਸਾਰਾ। ਮਗਰਿਆਟ ਨਵੇਂ ਲਵਾਏ ਆਪਾਂ ਦੁਬਾਰ ਦੇ।
ਮਗਰਿਆਟ ਨਵੇਂ ਲੱਗੇ ਹੋਏ ਨੇ, ਸੈਂਪਲ ਕੱਪੜੇ ਵਾਲੀ ਛਾਤਰੀ ਆ ਗਈ।
ਹਾਂਜੀ, ਮਾਡਲ ਦੋ ਹਜ਼ਾਰ ਤੇਰਾਂ ਜੀ, ਰੇਟ ਚਾਰ ਪਝੱਤਰ, ਸਾਢੇ ਚਾਰ ਲੱਖ ਦਾ ਦੇ ਦਾਂ।
ਮਾਡਲ ਤੇ ਰੇਟ? ਹਾਂਜੀ। ਸਾਢੇ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਪਿਛਲੇ ਟਾਇਰਾਂ ਦਾ ਬਿੱਲ ਮਿਲ ਜੂ।
ਪਿਛਲੇ ਟਾਇਰਾਂ ਦਾ ਬਿੱਲ ਮਿਲ ਜੂ, ਸਾਢੇ ਚਾਰ ਲੱਖ ਦਾ ਬਣੂ।
ਹਾਂ, ਇੱਕ ਅੱਠ।
ਤੇ ਮੂਹਰੇ ਆ ਗਿਆ ਫੇਰ ਅੱਠ ਸੌ ਪਚਵੰਜਾ ਬਾਈ, ਇਹਦੇ ਬਾਰੇ ਦੱਸੀ ਰਿਵਰਸ ਪੀਟੀਓ।
ਇਹ ਦੋ ਹਜ਼ਾਰ ਬਾਈ ਮਾਡਲ ਆ ਜੀ, ਟੂ ਸਪੀਡ ਆ।
ਹਾਂਜੀ, ਠੀਕ ਹੈ ਜੀ,
ਮੂਹਰਲੇ ਟਾਇਰ ਸ਼ੌਂਕ ਨਾਲ ਬੰਦੇ ਨੇ ਵੱਡੇ ਪਵਾਏ ਆ ਨੌ ਸੋਲਾਂ ਦੇ, ਨਾਲ ਦੇ ਟਾਇਰ ਆ ਮਗਰਲੇ, ਬਾਈ ਮਾਡਲ ਆ।
ਠੀਕ ਹੈ ਜੀ, ਠੀਕ ਹੈ ਜੀ। ਨਾ ਮਗਰਲੇ ਨਾ ਬਾਈ ਮਾਡਲ ਆ, ਹਜੇ ਬਾਈ ਲੱਗੀਆਂ ਪਈਆਂ ਨੇ, ਦੇਖ ਸਕਦੇ ਹੋ ਸੀਲਾਂ ਸੂਲਾਂ, ਡਬਲ ਡਿਸਟ੍ਰੀਬਿਊਟਰ 'ਚ ਹੈ।
ਹੂੰ ਫੁੱਲ ਚੰਗਾ ਟਰੈਕਟਰ ਹੈ।
ਸੌਂਕੀ ਆ ਮੈਸੀ ਵਾਂਗੂ ਰੇਸ ਲਵਾਈ ਹੋਈ ਹੈ।
ਹਾਂਜੀ
ਟਰੈਕਟਰ ਚੈੱਕ ਕਰ ਸਕਦੇ ਹੋ, ਫੁੱਲ ਚੰਗਾ ਬਾਈ, ਫੁੱਲ ਚੰਗਾ ਟਰੈਕਟਰ ਹੈ।
ਹਾਂਜੀ, ਫੁੱਲ ਚੰਗਾ। ਪੀ ਵੀ ਇਕੱਤੀ ਮਾਨਸਾ ਨੰਬਰ ਹੈ,
ਪੀ ਵੀ ਇਕੱਤੀ ਮਾਨਸਾ ਦਾ ਨੰਬਰ ਹੈ। ਮਾਡਲ ਤੇ ਰੇਟ?
ਮਾਡਲ ਦੋ ਹਜ਼ਾਰ ਬਾਈ,
ਬਾਈ ਤੇ ਰੇਟ
ਰੇਟ ਸੱਤ ਲੱਖ।
ਸੱਤ ਲੱਖ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਕਨੋਪੀ ਵਗੈਰਾ ਲੱਗੀ ਹੋਈ ਹੈ, ਦੇਗੀ ਚੁੱਲ੍ਹੇ 'ਚ ਆ ਗਿਆ।
ਹਾਂਜੀ ਹਾਂਜੀ।
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ।
ਅਗਲਾ ਨੌ ਸੌ ਤਰੇਹਠ।
ਨੌ ਸੌ ਤਰੇਹਠ, ਨੌ ਸੌ ਤਰੇਹਠ ਆ ਗਿਆ ਬਾਈ ਮੂਹਰੇ।
ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਬਾਈ, ਦੱਸੀ ਕਰਾਂ ਇਹਦੇ ਬਾਰੇ।
ਇਹ ਜੀ ਦੋ ਹਜ਼ਾਰ ਉੱਨੀ ਮਾਡਲ ਆ, ਛੇ ਲੱਖ ਪੱਚੀ ਹਜ਼ਾਰ ਡਿਮਾਂਡ ਆ, ਪੀ ਵੀ ਜ਼ੀਰੋ ਬਠਿੰਡਾ ਨੰਬਰ ਆ।
ਹਾਂਜੀ ਹਾਂਜੀ, ਪੀ ਵੀ ਜ਼ੀਰੋ ਬਠਿੰਡੇ ਦਾ ਨੰਬਰ ਹੈ।
ਹਾਂਜੀ, ਸਾਰੇ ਹਾਂ।
ਆ ਉੱਕੇ ਉੱਕੇ ਵਾਲੀਆਂ ਬਾਈ ਚਟਾਂ ਹਜੇ ਲੱਗੀਆਂ ਪਈਆਂ ਨੇ, ਜਿਹੜੀਆਂ ਕੰਪਨੀ ਨੇ ਲਾਈਆਂ ਨੇ।
ਹਾਂਜੀ
ਟਰੈਕਟਰ ਚੈੱਕ ਕਰ ਸਕਦੇ ਹੋ, ਚਾਰ ਸਪੇਰੀ ਲੱਗੀਆਂ ਪਈਆਂ ਨੇ ਮੈਨੂੰ ਲੱਗਦਾ।
ਹੂੰ ਹਾਂਜੀ ਹਾਂਜੀ ਹਾਂ,
ਇਹ ਤਾਂ ਪੂਰੀ ਸਮਾਈ ਚੋਂ ਆਇਆ ਲੱਗਦਾ। ਠੀਕ ਹੈ, ਪੂਰੀ ਸਮਾਈ ਚੋਂ ਆਇਆ। ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਇੰਜਨ ਗੇਅਰ ਦਾ ਫੁੱਲ ਚੰਗਾ,
ਫੁੱਲ ਚੰਗਾ ਜੀ, ਬੰਦਾ ਚਲਾ ਕੇ ਬਾਹ ਕੇ ਜਾ ਸਕਦਾ ਜੀ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਹਾਂ, ਤਸੱਲੀ ਕਰਕੇ ਲਿਆ। ਕਨੋਪੀ ਛਤਰੀ ਲੱਗੀ।
ਠੀਕ ਹੈ, ਕਨੋਪੀ ਛਤਰੀ ਲੱਗੀ ਹੋਈ ਆ। ਮਾਡਲ ਤੇ ਰੇਟ?
ਮਾਡਲ ਦੋ ਹਜ਼ਾਰ ਉੱਨੀ ਹੈ ਜੀ, ਰੇਟ ਛੇ ਲੱਖ ਪੱਚੀ ਹਜ਼ਾਰ ਆ, ਪੂਰੇ ਛੇ ਲੱਖ ਦਾ ਦੇ ਦਾਂਗੇ।
ਰੇਟ ਸੀ ਪੂਰੇ ਛੇ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਦੋ ਤਿੰਨ, ਹਾਂ, ਦੋ ਤਿੰਨ ਟਰੈਕਟਰ ਘਰੇ ਛੱਡੇ ਅੱਜ ਜੀ ਮੀਂਹ ਕਰਕੇ।
ਟਰੈਕਟਰ ਚੰਗਾ, ਦੋ ਤਿੰਨ ਘਰੇ ਖੜੇ ਨੇ।
ਹਾਂ, ਇੱਕ ਅੱਠ ਸੌ ਪਚਵੰਜਾ ਦੋ ਹਜ਼ਾਰ ਵੀਹ ਮਾਡਲ ਆ ਜੀ, ਉਹਦਾ ਰੇਟ ਆ ਛੇ ਲੱਖ ਪੈਂਹਠ ਹਜ਼ਾਰ, ਸਾਢੇ ਛੇ ਦਾ ਦੇ ਦਾਂਗੇ, ਨਾਲ ਦੀ ਟਾਇਰ ਆ, ਪੀ ਵੀ ਤੇਰਾਂ ਸੰਗਰੂਰ ਨੰਬਰ ਆ।
ਠੀਕ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਛੱਤੀ ਤੀਹ ਹੌਲੈਂਡ ਆ ਪਲੱਸ ਵਾਲਾ ਬਾਰਾਂ ਮਾਡਲ, ਉਹ ਵੀ ਫੁੱਲ ਚੰਗਾ ਟਰੈਕਟਰ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਉਹਦੀ ਡਿਮਾਂਡ ਆ ਚਾਰ ਪਚਾਨਵੇਂ, ਚਾਰ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ, ਉਹ ਵੀ ਪੰਜਾਬ ਨੰਬਰ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਹੋਰ।
ਇੱਕ ਹੋਰ ਉਹ ਵਾ ਤਿਆਰ ਜੇ ਹੋਣ ਵਾਲਾ ਹਜੇ, ਉਹਦਾ ਮੌਕਾ, ਉਹ ਅੱਠ ਸੌ ਪਚਵੰਜਾ, ਉਹ ਮਾਡਲ ਦੋ ਹਜ਼ਾਰ ਚੌਦਾਂ, ਉਹਦਾ ਰੇਟ ਚਾਰ ਪਚਾਨਵੇਂ।
ਅੱਛਾ, ਕਿਹੜਾ ਊਂ ਕਿੰਨੇ ਮਾਡਲ ਤੇ ਰੇਟ ਕਿੰਨਾ ਉਹਦਾ? ਚਾਰ ਲੱਖ ਪਚਾਨਵੇਂ।
ਹਾਂ, ਉਹਦੇ ਟਾਇਰ ਟੂਰ ਜੇ ਪਾਉਣ ਵਾਲੇ ਆ ਹਜੇ।
ਟਾਇਰ ਟੂਰ ਪਾਉਣ ਵਾਲੇ। ਠੀਕ ਹੈ,
ਕਈ ਖੜੇ ਟਰੈਕਟਰ ਤਾਂ ਆਈ ਜਾਂਦੇ ਆ, ਜਾਈ ਜਾਂਦੇ ਜੀ।
ਠੀਕ ਹੈ।
ਹਾਂ, ਲੋਕੇਸ਼ਨ ਆਪਣਾ ਪਿੰਡ ਆ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਲੋਕੇਸ਼ਨ ਕੀ ਪੈ ਗਈ? ਠੀਕ ਹੈ।
ਹਾਂਜੀ, ਮੋਬਾਇਲ ਨੰਬਰ ਅਠੱਤਰ ਅੱਠ ਸੌ ਤਰਾਸੀ ਛਿਆਹਠ ਜ਼ੀਰੋ ਜ਼ੀਰੋ ਸੱਤ।
ਮੋਬਾਇਲ ਨੰਬਰ ਕਿੰਨਾ ਬਾਈ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਕਾਲੇ।
ਧੰਨਵਾਦ ਜੀ ਆਇਆਂ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।